ਸਤਿ ਸ਼੍ਰੀ ਅਕਾਲ ਜੀ, Sangrur Live ਦੇਖ ਰਹੇ ਹੋ ਤੁਸੀਂ ਤੇ ਅੱਜ ਮੈਂ ਆਇਆ ਕਿਲਾ ਮਾਰਕੀਟ, ਜਿਹੜੀ ਪੋਸਟ ਆਫਿਸ ਰੋਡ ਹੈ, ਜਿੱਥੇ ਕਿ R S K fragrance ਹੈ। ਕੀ ਕੁਛ ਇੱਥੇ ਅਵੇਲੇਬਲ ਹੈ, ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ। ਤੇ ਖਾਸ ਤੌਰ ਤੇ ਸੰਗਰੂਰ ਦੇ ਲੋਕਾਂ ਲਈ ਇੱਕ ਚੰਗੀ ਗੱਲ ਇਹ ਹੈ ਕਿ ਇੱਕ ਰੂਫ ਦੇ ਅੰਡਰ ਤੁਹਾਨੂੰ ਹਰ ਇੱਕ ਫਰੈਗਰੈਂਸ ਇੱਥੇ ਮਿਲੂਗੀ, ਹਰ ਇੱਕ ਬ੍ਰਾਂਡ ਦੀ। ਆ ਤੁਸੀਂ ਦੇਖ ਲਓ, ਕਿਲਾ ਮਾਰਕੀਟ ਵਾਲੀ ਜਿਹੜੀ ਪਾਰਕਿੰਗ ਦੇ ਬੈਕ ਸਾਈਡ ਆਪਾਂ ਕਹਿ ਸਕਦੇ ਹਾਂ, ਅੱਗੇ ਪੋਸਟ ਆਫਿਸ ਨੂੰ ਜਾਂਦੀ ਹੈ ਰੋਡ ਇਹ R S K fragrance. ਤਾਂ ਆਓ ਚੱਲਦੇ ਹਾਂ, ਦੇਖਦੇ ਹਾਂ ਕੀ ਕੁਛ ਹੈ ਇਹਨਾਂ ਕੋਲ। ਸੋ R S K fragrance ਦੇ ਹੁਣ ਮੈਂ ਆਊਟਲੈਟ ਦੇ ਅੰਦਰ ਆ ਚੁੱਕਿਆ ਗਾ ਤੇ ਇੱਥੇ ਪਹਿਲਾਂ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿੰਨੀ ਸੋਹਣੀ ਪੈਕਿੰਗ ਦੇ ਨਾਲ ਇਹਨਾਂ ਕੋਲ ਫਰੈਗਰੈਂਸਸ ਨੇਗੀਆਂ। ਤੇ ਜਾਨਣਾ ਚਾਹਾਂਗੇ ਇੱਥੇ ਦੇ ਓਨਰ ਨਾਲ। ਸਰ, ਕੀ ਹਾਲ ਹੈ?
ਬਹੁਤ ਵਧੀਆ ਸਰ, ਵਧੀਆ।
ਕੀ ਨਾਮ ਹੈ ਤੁਹਾਡਾ?
ਨਵਨੀਤ ਕੌਸ਼ਲ।
ਕੌਸ਼ਲ ਜੀ, ਸਭ ਤੋਂ ਪਹਿਲਾਂ ਤਾਂ ਜਾਨਣਾ ਚਾਹਾਂਗੇ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪਰਫਿਊਮਸ, ਅਤਰ ਸਿਰਫ ਇੱਕ ਰੂਫ ਦੇ ਅੰਡਰ ਤੁਸੀਂ ਇਹ ਸਾਰਾ ਕੁਝ ਦੇ ਰਹੇ ਹੋ। ਪਹਿਲਾਂ ਤੁਹਾਡੇ ਮਨ 'ਚ ਇਹ ਆਈਡੀਆ ਕਿਵੇਂ ਆਇਆ ਤੇ ਉਸ ਤੋਂ ਬਾਅਦ ਫਿਰ ਜਾਨਣਾ ਚਾਹਾਂਗੇ ਕਿਹੜੀ ਕਿਹੜੀ ਵੈਰਾਈਟੀ ਤੁਹਾਡੇ ਕੋਲ ਅਵੇਲੇਬਲ ਹੈ?
ਇਹ ਆਈਡੀਆ ਆਇਆ ਭਾਜੀ ਜਦੋਂ ਅਸੀਂ ਐਗਜ਼ੀਬਿਸ਼ਨ ਲਈ ਯੂ ਏ ਈ ਗਏ ਸੀ।
ਜੀ।
ਉੱਥੇ ਅਸੀਂ ਦੇਖਿਆ ਵੀ ਵਿਦਆਊਟ ਪਰਫਿਊਮ ਲਾਈਫ ਹੀ ਕੋਈ ਨਹੀਂ ਹੈ, ਜਾਂ ਮੇਜਰ ਬਿਜ਼ਨਸ ਉੱਥੇ ਜੋ ਹੈ, ਜੋ ਮਿਡਲ ਈਸਟ ਦੇ ਵਿੱਚ ਲੋਕ ਪਰਫਿਊਮਸ ਨੂੰ ਲੈ ਕੇ ਹੀ ਇੰਨੇ ਜ਼ਿਆਦਾ ਕਰੇਜ਼ੀ ਨੇ ਕਿ ਵਿਦਆਊਟ ਪਰਫਿਊਮ ਉਹ ਘਰੋਂ ਬਾਹਰ ਨਹੀਂ ਨਿਕਲ ਸਕਦੇ।
ਹੂੰ ਜੀ।
ਫਿਰ ਅਸੀਂ ਇਹ ਸੋਚਿਆ ਵੀ ਅਸੀਂ ਆਪਣੇ ਸ਼ਹਿਰਾਂ ਦੇ ਵਿੱਚ ਜੋ ਹੈ ਏ ਤੇ ਏ, ਬੀ ਤੇ ਸੀ ਕਲਾਸ ਦੇ ਵਿੱਚ ਜੋ ਹੈ ਇਹਨਾਂ ਨੂੰ ਕਿਉਂ ਨਾ ਅਵੇਲੇਬਲ ਕਰਵਾਇਆ ਜਾਵੇ ਤੇ ਅੱਛੇ ਪ੍ਰਾਈਸਿਸ ਤੇ ਬੜੀਆ ਬ੍ਰਾਂਡਸ ਆਪਾਂ ਸਾਰੇ ਲਿਆ ਕੇ ਇੱਕ ਰੂਫ ਦੇ ਅੰਡਰ ਲੈ ਕੇ ਆਈਏ।
ਜੀ। ਹੂੰ
ਨਾਰਮਲੀ ਅਸੀਂ ਜਾਣਦੇ ਸੀ ਵੀ, ਅਸੀਂ ਸਿਰਫ ਐਂ ਜਾਣਦੇ ਸੀ ਸ਼ੁਰੂ ਤੋਂ ਵੀ ਡੀਓ ਲਗਾਉਣਾ ਹੈ ਜਾਂ ਇੱਕ ਕੋਬਰਾ ਪਰਫਿਊਮ ਲਗਾਉਣਾ ਹੈ, ਇਸ ਤੋਂ ਇਲਾਵਾ ਨਹੀਂ ਲੋਕਾਂ ਨੂੰ ਕੋਈ ਜ਼ਿਆਦਾ ਇੰਨਾ ਪਤਾ ਸੀ।
ਡੀਓ ਲਗਾਉਣਾ, ਬਿਲਕੁਲ।
ਜਿਹੜੇ ਲੋਕ ਲਗਾਉਂਦੇ ਨੇ ਰੈਗੂਲਰ ਉਹਨਾਂ ਨੂੰ ਤਾਂ ਪਤਾ ਹੈ, ਬਟ ਮੈਜੋਰਿਟੀ ਹੈ ਜਿਹੜੀ ਉਹ ਬਹੁਤ ਘੱਟ ਲਗਾਉਂਦੇ ਲੋਕ ਉਹ ਕਰਦੇ।
ਹੂੰ
ਇਸ ਚੀਜ਼ ਨੂੰ, ਕਨਸੈਪਟ ਨੂੰ ਫਿਰ ਅਸੀਂ ਇਸ ਸ਼ਹਿਰ ਦੇ ਵਿੱਚ ਲੈ ਕੇ ਆਏ ਵੀ ਇੱਕ ਰੂਫ ਦੇ ਅੰਡਰ ਜੋ ਹੈ ਅਸੀਂ ਅਤਰਜ਼, ਪਰਫਿਊਮਸ, ਬਾਡੀ ਮਿਸਟ ਤੇ ਪਲੱਸ ਜੋ ਹੈ ਡੀਓਜ਼, ਜਿਹਨੂੰ ਆਪਾਂ ਸਾਰੇ ਜਾਣਦੇ ਹਾਂ ਡੀਓਜ਼, ਉਹਨੂੰ ਸ਼ੁਰੂ ਕੀਤਾ।
ਹੂੰ ਹੂੰ ਜੀ। ਤੇ ਹੁਣ ਜਾਨਣਾ ਚਾਹੂੰਗਾ, ਤੁਹਾਡਾ ਆਊਟਲੈਟ ਸਿਰਫ ਸੰਗਰੂਰ ਦੇ ਵਿੱਚ ਹੀ ਹੈ, ਕਿੱਥੇ ਕਿੱਥੇ ਅਵੇਲੇਬਲ?
ਨਹੀਂ ਭਾਜੀ, ਇਹਨੂੰ ਕਨਸੈਪਟ ਨੂੰ ਅਸੀਂ ਸ਼ੁਰੂ ਕੀਤਾ ਸੀ ਦੋ ਹਜ਼ਾਰ ਇੱਕੀ ਦੇ ਵਿੱਚ। ਉਦੋਂ ਅਸੀਂ ਪਹਿਲਾ ਆਊਟਲੈਟ ਆਪਦੇ ਸ਼ਹਿਰ ਤੋਂ ਸ਼ੁਰੂ ਕੀਤਾ, ਕਿਉਂਕਿ ਅਸੀਂ ਜਿੱਥੇ ਸਾਡਾ ਨੇਟਿਵ ਪਲੇਸ ਹੈ ਉੱਥੋਂ ਪਹਿਲਾਂ ਉਸ ਸ਼ਹਿਰ ਦੇ ਲੋਕਾਂ ਨੂੰ ਇਹ ਚੀਜ਼ ਤੋਂ ਜਾਣੂ ਕਰਵਾਇਆ ਜਾਵੇ।
ਓਕੇ ਜੀ, ਬਿਲਕੁਲ, ਬਹੁਤ ਵਧੀਆ।
ਏ ਗ੍ਰੇਡ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸਾਡੇ ਦੋ ਆਊਟਲੈਟ ਨੇ, ਇੱਕ ਹੈਗਾ, ਦੋਨੇ ਹੀ ਸਤਾਰਾਂ ਸੈਕਟਰ ਦੇ ਵਿੱਚ ਨੇ।
ਹੂੰ ਓਕੇ
ਐਂਡ ਫਿਰ Ludhiana M B D mall, Jalandhar M B D mall, Ludhiana wave mall, Patiala Bhupindra road ਦੇ ਸਟੋਰ ਤੇ, ਇਹ ਸਾਰੇ ਆਊਟਲੈਟਸ ਨੇ।
ਜੀ।
ਪੰਜ ਸੌ ਰੁਪਏ ਤੋਂ ਸਟਾਰਟ ਹੋ ਕੇ ਸਾਡੇ ਕੋਲੇ ਸ਼ੁਰੂ ਹੋ ਜਾਂਦੀ ਹੈ ਤੇ ਵੀਹ ਹਜ਼ਾਰ ਦੇ ਪਰਫਿਊਮ ਤੱਕ ਸਾਡੇ ਕੋਲ ਜਾਂਦਾ।
ਅੱਛਾ, ਵੀਹ ਹਜ਼ਾਰ ਰੁਪਏ ਦਾ?
ਯੈਸ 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 ਹਾਂ ਬਿਲਕੁਲ ਦਿਖਾ ਬਿਲਕੁਲ ਦਿਖਾਵਾਂਗੇ।
ਤੇ ਫਿਰ ਦਿਖਾਇਓ ਜ਼ਰੂਰ ਮੈਨੂੰ, ਮੈਂ ਵੀਹ ਹਜ਼ਾਰ ਵਾਲਾ ਪਰਫਿਊਮ ਜ਼ਰੂਰ ਦੇਖਣਾ ਚਾਹ।
ਤੁਹਾਡਾ ਜਦੋਂ ਵੀ ਤੁਸੀਂ ਕਿਤੇ ਜਾਂਦੇ ਹੋ, ਕਿਸੇ ਨੂੰ ਮਿਲਣ ਜਾਂਦੇ ਹੋ, ਤਾਂ ਹੋ ਸਕਦਾ ਤੁਹਾਡੀ ਸ਼ਰਟ ਦਾ ਰੰਗ ਜਾਂ ਤੁਹਾਡੇ ਪਰਸ ਦਾ ਵਾਲਟ ਕੀ, ਘੜੀ ਕੀ ਹੈ, ਭੁੱਲ ਜੇ ਬੰਦਾ, ਬਟ ਤੁਹਾਨੂੰ ਜਦੋਂ ਤੁਸੀਂ ਅੰਦਰ ਵੜਦੇ ਹੋ ਜਾਂ ਉੱਥੋਂ ਉੱਠ ਕੇ ਆਉਂਦੇ ਹੋ, ਤੁਹਾਡੀ ਫਰੈਗਨੈਂਸ ਨਹੀਂ ਕਦੇ ਭੁੱਲ ਸਕਦਾ ਉਹ।
ਹੂੰ ਬਿਲਕੁਲ। ਤੇ ਕਿਹੜੇ ਕਿਹੜੇ ਬ੍ਰਾਂਡ ਨੇ ਸਰ? ਅਜਮਲ ਤੁਸੀਂ ਦੱਸਿਆ ਇੱਕ ਬਹੁਤ ਵੱਡਾ ਬ੍ਰਾਂਡ ਹੈਗਾ ਤੁਹਾਡੇ ਕੋਲ ਹੈ ਅਤਰ ਦੇ ਵਿੱਚ, ਪਰਫਿਊਮ 'ਚ, ਹੋਰ ਕਿਹੜੇ ਨੇ?
ਸਰ ਸਾਡੇ ਕੋਲ ਮਿਡਲ ਈਸਟ ਦੇ ਚਾਰ ਵੱਡੇ ਬ੍ਰਾਂਡ ਹੈਗੇ ਨੇ, ਅਜਮਲ, ਅਰਮਾਫ, ਲਤਾਫਾ, ਰਸਾਸੀ, ਇਹ ਚਾਰੇ ਬ੍ਰਾਂਡ ਸਾਡੇ ਕੋਲ ਹੈਗੇ ਨੇ।
ਜੀ। ਹੂੰ ਜੀ
ਉਸ ਤੋਂ ਬਾਅਦ ਆ ਜਾਓ ਤੁਸੀਂ ਫਰੈਂਚ ਪਰਫਿਊਮਸ ਦੇ ਵਿੱਚ।
ਜੀ।
ਫਰੈਂਚ ਦੇ ਵਿੱਚ ਟੋਮੀ ਹੋ ਗਿਆ ਜੀ ਤੁਹਾਡਾ, ਟੋਮੀ ਹੋ ਗਿਆ, ਅਜ਼ਾਰੋ ਹੋ ਗਿਆ, ਕੈਰੋਲੀਨਾ ਹਰਾਰੇ ਹੋ ਗਿਆ, ਬਰਬਰੀ ਹੋ ਗਿਆ, then ਪਰਾਡਾ ਹੋ ਗਿਆ, ਪਰਾਡਾ ਹੋ ਗਿਆ ਜੀ।
ਹੂੰ ਹੂੰ ਦਿਖਾ ਦਿਓ।
ਹਾਂਜੀ ਸਰ, ਪਰਾਡਾ ਹੋ ਗਿਆ।
ਤੇ ਸਰ ਪੈਕਿੰਗ ਵੀ ਬੜੀਆਂ ਸੋਹਣੀਆਂ ਨੇ, ਹਨਾ?
ਪਰਾਡਾ ਦੇ ਜਿੰਨੇ ਵੀ ਹੈਗੇ ਨੇ, ਰੈਲਫ ਲੋਰਨ ਹੋ ਗਿਆ, ਫਿਰ ਅਰਮਾਨੀ ਹੋ ਗਿਆ ਜੀ। ਬੰਦੇ ਸੋਚਦੇ ਨੇ ਵੀ ਅਸੀਂ ਜੋ ਹੈ ਲਾਈਟ ਫਰੈਗਨੈਂਸ ਲਗਾਣੀ ਹੈ। ਜਿਵੇਂ ਹੁਣ ਦੇਖੋ, ਇਹ ਵਰਸਾਚੇ ਦਾ ਇੱਕ ਆਰਟੀਕਲ ਹੈਗਾ, ਵੈਰੀ ਲਾਈਟ ਫਰੈਗਨੈਂਸ।
ਹੂੰ ਹੂੰ
ਇੱਦਾਂ ਹੀ ਜੋ ਹੈ ਅਰਮਾਨੀ ਹੈ, ਇਹ 'ਚ ਬਹੁਤ ਲਾਈਟ ਫਰੈਗਨੈਂਸ। ਜਿੰਨੇ ਵੀ ਫਰੈਂਚ ਬ੍ਰਾਂਡਸ ਨੇ, ਉਹਨਾਂ ਦੀ ਫਰੈਗਨੈਂਸ ਆਲਮੋਸਟ ਲਾਈਟ ਹੀ ਹੁੰਦੀਆਂ ਨੇ।
ਹੂੰ ਓਕੇ।
ਆਪਣੇ ਉਰੇ ਕੀ ਹੈ, ਥੋੜ੍ਹੀ ਗਰਮੀ ਜ਼ਿਆਦਾ ਹੈ, ਪਰਫਿਊਮ ਲੋਕ ਕਹਿੰਦੇ ਉੱਡ ਜਾਂਦਾ, ਤਾਂ ਫਿਰ ਉਹਦੇ ਲਈ ਤੁਹਾਨੂੰ ਮਿਡਲ ਈਸਟਰਨ ਫਰੈਗਨੈਂਸ ਥੋੜ੍ਹੀਆਂ ਹਾਰਡ ਹੁੰਦੀਆਂ ਨੇ, ਜਿਹਦੇ ਨਾਲ ਜੋ ਹੈ ਤੁਹਾਨੂੰ ਉਹ ਲੌਂਗ ਸਟੇ ਕਰ ਲੈਂਦੀਆਂ ਨੇ।
ਉੱਡ ਜਾਂਦਾ ਹੈ। ਹੂੰ ਲੌਂਗ ਲਾਸਟਿੰਗ ਰਹੇ।
ਫਿਰ ਅੱਜ ਕੱਲ੍ਹ ਇੱਕ ਟ੍ਰੈਂਡ ਚੱਲਿਆ ਹੋਇਆ ਬੈਲਾ ਵੀਟਾ ਦਾ, ਉਹਨਾਂ ਨੇ ਵੀ ਕਾਫੀ ਪ੍ਰੋਡਕਟਸ ਲਾਂਚ ਕੀਤੇ ਨੇ, ਉਹ ਵੀ ਸਾਡੇ ਸਾਰੇ ਆਊਟਲੈਟਸ 'ਤੇ ਮਿਲਦੇ ਨੇ।
ਹਾਂਜੀ।
ਡੇਵਿਡ ਆਫ ਹੈਗਾ ਸਰ, ਡੇਵਿਡ ਬੈਕਮ ਹੈਗਾ, ਬੈਂਟਲੇ ਹੈਗਾ, ਉਸ ਤੋਂ ਬਾਅਦ ਡੋਲਚੇ ਗਬਾਨਾ ਹੈਗਾ, ਸਟੀਵਨ ਫਰਮੈਂਗੋ ਹੈਗਾ, ਪਾਕਾ ਰਵੈਨੋ ਹੈਗਾ, ਬਹੁਤ ਅੱਛਾ ਆਰਟੀਕਲ ਹੈ ਜਿਨ੍ਹਾਂ ਦਾ ਇੱਕ ਮਿਲੀਅਨ ਆਇਆ ਸੀ।
ਹੂੰ
ਫਿਰ ਵਰਸਾਚੇ ਹੈਗਾ, ਬੁਲਗੈਰੀ ਹੈਗਾ।
ਤੇ ਆ ਗਿਆ ਆਪਣਾ ਟਾਈਟਨ।
ਇਹ ਟਾਈਟਨ ਸਰ, ਇਹ ਟਾਈਟਨ ਕਿਉਂਕਿ ਜੋ ਹੈ ਹੁਣ ਟਾਟਾ ਜੀ ਦਾ ਬ੍ਰਾਂਡ ਹੈ, ਇਹਨੂੰ ਨਹੀਂ ਮਿਸ ਕੀਤਾ ਜਾ ਸਕਦਾ।
ਹਾਂ ਬਿਲਕੁਲ।
ਸਾਡੇ ਇੰਡੀਆ ਦੀ ਮੇਨ ਸ਼ਾਨ ਨੇ ਉਹ, ਤਾਂ ਇਹਨਾਂ ਨੂੰ ਵੀ ਆਪਾਂ ਰੱਖਿਆ ਹੋਇਆ। ਇਹ ਸਰ ਬਾਡੀ ਮਿਸਟ ਹੈ, ਜਿਵੇਂ ਆਪਾਂ ਡੀਓਜ਼ ਲਗਾਉਂਦੇ ਹਾਂ ਤਾਂ ਉਵੇਂ ਬਾਡੀ ਮਿਸਟ ਹੈ।
ਓਕੇ ਜੀ।
ਨਾਰਮਲੀ ਕੀ ਹੁੰਦਾ ਨਾ, ਫਰੈਗਨੈਂਸ ਦੇ ਵਿੱਚ ਤੁਸੀਂ ਮਾਰਨਿੰਗ, ਦੁਪਹਿਰ ਤੇ ਈਵਨਿੰਗ ਦੀ ਫਰੈਗਨੈਂਸ ਅੱਡ ਅੱਡ ਸਿਲੈਕਟ ਕਰਦੇ ਹੋ। ਇਹ ਜ਼ਰੂਰੀ ਨਹੀਂ ਹੈ ਤੁਸੀਂ ਸਵੇਰੇ ਫਰੈਗਨੈਂਸ ਲਗਾ ਲਈ ਤਾਂ ਸਾਰਾ ਦਿਨ ਉਹੀ ਫਰੈਗਨੈਂਸ ਚੱਲੇਗੀ।
ਹੂੰ
ਕਿਸੇ ਨੂੰ ਵੀ ਗਿਫਟਿੰਗ ਵਾਸਤੇ, ਚਾਹੇ ਉਹ ਬਰਥਡੇ ਗਿਫਟ ਹੈ, ਚਾਹੇ ਫਾਦਰ ਨੂੰ ਦੇਣਾ ਹੈ, ਮਦਰ ਨੂੰ ਦੇਣਾ ਹੈ, ਆਪਣੀ ਸਿਸਟਰ ਨੂੰ ਦੇਣਾ ਹੈ, ਹਰ ਤਰ੍ਹਾਂ ਦੀ ਗਿਫਟ ਲਈ ਜੋ ਹੈ ਅੱਜ ਦੀ ਡੇਟ 'ਚ ਪਰਫਿਊਮ ਵਰਤੇ ਜਾਂਦੇ ਨੇ।
ਜੀ ਜੀ। ਕਿਆ ਬਾਤ ਹੈ ਜੀ।
ਦੇਖੋ, ਮਾਊਂਟ ਬਲੈਂਕ ਦਾ ਪਰਫਿਊਮ ਹੈਗਾ, ਗਿਫਟ ਸੈੱਟ ਹੈਗਾ, ਕੋਸਟਲੀ ਵੀ ਨਹੀਂ ਹੈਗਾ, ਅਵੇਲੇਬਲ ਵੀ ਹੈਗਾ।
ਹੂੰ
ਦੇਖੋ, ਇਹ ਸਾਡੇ ਵਰਲਡ ਕੱਪ ਦੀ ਸ਼ੇਪ ਦੇ ਵਿੱਚ।
ਕਿਆ ਬਾਤ ਹੈ ਜੀ, ਬਾਤ ਹੈ ਜੀ। ਇਹਦੀ ਪੈਕਿੰਗ ਵੀ ਬੜੀ ਮਸਤ ਹੈ। ਇਹ ਤਾਂ ਬੰਦਾ ਮੈਂ ਕਹਿੰਦਾ ਘਰੇ ਯੂਜ਼ ਕਰਨ ਤੋਂ ਬਾਅਦ ਵੀ ਰੱਖ ਲੈਂਦਾ ਹੋਊਗਾ ਨਾ।
ਬਿਲਕੁਲ ਰੱਖ ਲੈਂਦੇ ਆ ਜੀ। ਸਾਡੇ ਕੋਲੇ ਵੀ, ਅਸੀਂ ਵੀ ਪਹਿਲਾਂ ਚਾਰ ਪੰਜ ਸਾਲ ਪਹਿਲਾਂ ਬਹੁਤ ਘੱਟ ਪਰਫਿਊਮ ਲਗਾਉਂਦੇ ਸੀ।
ਹੂੰ
ਹੁਣ ਅਸੀਂ ਜੇ ਕਿਤੇ ਵਿਦਆਊਟ ਪਰਫਿਊਮ ਲਗਾਏ ਨਿਕਲ ਜਾਈਏ ਘਰੋਂ, ਤਾਂ ਸਮਟਾਈਮਸ ਗੱਡੀ ਘੁਮਾ ਕੇ ਵਾਪਸ ਆਉਣਾ ਪੈਂਦਾ।
ਹੂੰ ਹੂੰ ਨਹੀਂ ਬਿਲਕੁਲ।
ਇਹ ਇਸ ਫਰੈਗਨੈਂਸ ਨੂੰ ਜੋ ਹੈ ਬਹੁਤ ਲੋਕ ਪਸੰਦ ਕਰਦੇ ਆ।
ਓਕੇ
ਇੰਡੀਆ ਦੇ ਵਿੱਚ ਵੀ ਇਹ ਫਰੈਗਨੈਂਸ ਬਹੁਤ ਜ਼ਿਆਦਾ ਪਸੰਦ ਕੀਤੀ ਗਈ ਹੈ। ਇੱਦਾਂ ਦੇ ਪ੍ਰੋਡਕਟ ਹੈਗੇ ਨੇ।
ਓਕੇ।
ਇਹ ਦਾਖੂਨ ਹੈਗੇ ਨੇ। ਜਦੋਂ ਅਸੀਂ ਜਿਵੇਂ ਲੋਕ ਨਾਰਮਲੀ ਕੀ ਹੁੰਦੇ ਨੇ, ਔਰਾ ਬਣਾਉਣ ਲਈ ਨਾ ਇੱਕ ਹੌਟ ਪਲੇਟ ਦੇ ਉੱਤੇ ਜਾਂ ਫਿਰ ਜੋ ਹੈ ਇੱਕ ਬਖੂਰ ਤੇ ਦਾਖੂਨਸ ਹੁੰਦੇ ਨੇ, ਇਹਨੂੰ ਇਲੈਕਟ੍ਰੀਕਲ ਬਰਨਰ ਦੇ ਵਿੱਚ ਲਗਾਇਆ ਜਾਂਦਾ ਤਾਂ ਕਿ ਫਿਰ ਜਦੋਂ ਇਹ ਲੱਗ ਜਾਂਦਾ ਤਾਂ ਉਸ ਤੋਂ ਬਾਅਦ ਜੋ ਹੈ ਘੱਟੋ ਘੱਟ ਦਸ, ਪੰਦਰਾਂ, ਵੀਹ, ਪੱਚੀ ਮੀਟਰ ਤੱਕ ਜੋ ਹੈ ਤੁਹਾਡੀ ਫਰੈਗਨੈਂਸ ਫੈਲ ਜਾਂਦੀ ਹੈ।
ਹੂੰ ਓਕੇ ਓਕੇ ਓਕੇ।
ਹਾਂਜੀ।
ਕਿਆ ਬਾਤ ਹੈ, ਮਤਲਬ ਅਲੱਗ-ਅਲੱਗ ਚੀਜ਼ਾਂ ਆ ਰਹੀਆਂ ਨੇਗੀਆਂ, ਚਾਹੇ ਤੁਸੀਂ ਆਪਣਿਆਂ ਨੂੰ ਗਿਫਟਿੰਗ ਕਰਨੀ ਹੈ ਜਾਂ ਫਿਰ ਤੁਸੀਂ ਖੁਦ ਯੂਜ਼ ਕਰਨਾ ਹੈ ਰੂਟੀਨ ਦੇ ਵਿੱਚ, ਹਰ ਤਰ੍ਹਾਂ ਦੀ ਗਾਈਡੈਂਸ ਤੁਹਾਨੂੰ ਇੱਥੇ ਦੇ ਦਿੱਤੀ ਜਾਊਗੀ ਕਿ ਤੁਸੀਂ ਕਿਸ ਤਰ੍ਹਾਂ ਦੀ ਚੀਜ਼ ਪਸੰਦ ਕਰਦੇ ਹੋ। ਤੁਹਾਡਾ ਬਜਟ ਵੀ ਹੈ ਜਿਹੜਾ, ਕਿਉਂਕਿ ਇਹਨਾਂ ਨੇ ਦੱਸਿਆ ਕਿ ਪੰਜ ਸੌ ਤੋਂ ਲੈ ਕੇ ਵੀਹ ਹਜ਼ਾਰ ਤੱਕ ਦੇ ਇਹਨਾਂ ਕੋਲ ਆਰਟੀਕਲਸ ਇੱਥੇ ਪਏ ਨੇਗੇ।